ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੰਨਾਂਗੇ ਦੋ ਦੋ ਜੋੜਿਆਂ ਵਾਲੀ ਪੱਗ। ਹੀ ਹੀ। ਹੁਣ ਆਪਾਂ ਕਰ ਲਿਆ ਬੇਸ ਰੈਡੀ ਨਹੀਂ ਆਪਣਾ। ਹੁਣ ਆਪਾਂ ਬੰਨਾਂਗੇ 50। ਇਸ ਤਰ੍ਹਾਂ ਜੋ ਆਪਾਂ ਹੁਣ 50 ਬੰਨਣੀ ਆ। ਆਪਣਾ ਬੇਸ ਵੀ ਰੈਡੀ ਹੋ ਗਿਆ, 50 ਵੀ ਬੰਨ ਲਈ। ਚਲੋ ਹੁਣ ਪੱਗ ਬੰਨੀਏ। ਟਨ ਟਨ। ਹੁਣ ਆਪਾਂ ਆ ਗਏ ਹਾਂ ਸੀਰੀਅਸ ਫਾਰਮ 'ਚ। ਸਿੱਧੀ ਤਰ੍ਹਾਂ ਪੱਗ ਸਿੱਖ ਲਿਓ। ਅੱਛਾ, ਸਮਝ ਆਈ? ਚਲੋ ਸ਼ੁਰੂ ਕਰੋ। ਪਹਿਲੇ ਬਾਬੇ ਦਾ ਨਾਮ ਲੈ ਕੇ ਪਹਿਲਾਂ ਮੂੰਹ ਵਿੱਚ ਰੱਖਿਆ, ਐ ਪਿੱਛੋਂ ਦੀ ਘੁੰਮ ਕੇ ਲਿਆਂਦਾ, ਅੱਗੇ ਲਾਤਾ ਇੱਦਾਂ। ਹੁਣ ਤੁਹਾਨੂੰ ਦੱਸਦਾ ਦੋ ਜੋੜੇ ਕਿਵੇਂ ਬਣਾਉਣੇ ਆ। ਪਹਿਲੀ ਗੱਲ, ਸਪਰੇਅ ਦੀ ਬੋਟਲ ਹੈਗੀ, ਨਹੀਂ ਤਾਂ ਪਾਣੀ ਦਾ ਛਿੱਟਾ ਮਾਰ ਲਓ। ਅੱਖ ਵਿੱਚ ਪੈ ਗਿਆ। ਲੜ ਗਿੱਲਾ ਕਰਕੇ ਇੱਦਾਂ ਨਾ ਆ ਦੋ ਪੱਲੇ ਬਣਾ ਲੈਂਦੇ ਆ। ਦੋ ਪੱਲੇ ਆ ਨਾ, ਉੱਦਾਂ ਬਣਾਉਣੇ ਆ। ਖੜ੍ਹ ਜਾਓ, ਮੈਂ ਆਪਣੇ ਕੈਮਰੇ ਦੀ ਫੋਨ ਚੇਂਜ ਕਰਦਾ। ਕੈਮਰੇ ਦੀ ਫੋਨ ਚੇਂਜ ਕਰਨ ਤੋਂ ਬਾਅਦ ਫਿਰ ਤੋਂ ਸੀਰੀਅਸ ਹੋ ਕੇ ਆ ਜਿਹੜੇ ਦੋ ਪੱਲੇ ਆ ਨਾ, ਹੁਣ ਦੱਸਦਾ ਦੋ ਜੋੜੇ ਕਿਵੇਂ ਬਣਾਉਣੇ ਆ। ਪਹਿਲੇ ਜਿਹੜਾ ਪਹਿਲਾ ਪੱਲਾ ਨਾ, ਸਿੰਗਲ ਪੱਲਾ, ਇਹਨੂੰ ਇੱਕ ਫੋਲਡ ਕਰ ਲੈਣਾ, ਇੱਕ ਹੀ ਫੋਲਡ ਮਾਰਿਓ। ਇੱਕ ਫੋਲਡ ਮਾਰ ਲਿਆ ਆ, ਦੋ ਪੱਲੇ ਆਪਣੇ ਹੋ ਗਏ ਰੈਡੀ। ਠੀਕ ਹੈ, ਤੁਹਾਡੀ ਮਰਜ਼ੀ ਆ, ਜੋ ਤੁਸੀਂ ਥੱਲੇ ਵਾਲਾ ਪੱਲਾ ਵੀ ਕਰਨਾ ਫੋਲਡ ਕਰ ਲਓ। ਵੈਸੇ ਮੈਂ ਤਾਂ ਕਰਦਾ, ਬਾਕੀ ਤੁਹਾਡੀ ਮਰਜ਼ੀ ਹੈ। ਸਮਝ ਆਈ? ਹੁਣ ਆਪਾਂ ਪਹਿਲਾ ਲੜ ਸਿੱਧਾ ਲਾਉਣਾ, ਸਿੱਧਾ। ਠੀਕ ਆ, ਲਾਤਾ ਲੜ। ਫਿਰ ਆਪਾਂ ਆ ਜਾਣਾ ਦੂਜੇ ਲੜ ਤੇ। ਦੂਜਾ ਲੜ ਮੂੰਹ 'ਚ ਰੱਖ ਕੇ ਤੁਹਾਨੂੰ ਮੈਂ ਆਪਣਾ ਨਵਾਂ ਬਾਜ ਦਿਖਾਉਣਾ, ਨਵਾਂ ਬਾਜ। ਆ ਦੇਖੋ, ਨਵਾਂ ਸੋਹਣਾ ਨਾ, ਕਮੈਂਟਾਂ 'ਚ ਦੱਸਿਓ। ਠੀਕ ਆ, ਆ ਦਿੱਤੀ। ਹੁਣ ਬਾਜ ਲੈ ਕੇ ਲੜ ਨੂੰ ਪੂਰਾ ਪਲੇਨ ਕਰ ਲੈਣਾ ਤਾਂ ਕਿ ਕੋਈ ਵੱਟ ਨਾ ਆਵੇ। ਆਹ ਦੇਖੋ, ਤੁਹਾਨੂੰ ਉੱਧਰ ਦਿਖਦਾ ਨਹੀਂ ਹੋਣਾ ਕੈਮਰੇ 'ਚ, ਮੈਂ ਦਿਖਾ ਦਿੰਦਾ ਨੇੜੇ ਆ ਕੇ। ਆਹ ਦੋ ਜੋੜੇ ਬਣਾ ਲੈਂਦੇ ਆ, ਇਹ ਨੇੜੇ ਨੇੜੇ ਰੱਖਿਓ। ਹੁਣ ਮੈਂ ਤੁਹਾਨੂੰ ਦੱਸਦਾ ਦੂਜਾ ਲੜ ਕਿਵੇਂ ਲਾਉਣਾ। ਪਿੱਛੇ ਘੁਮਾ ਕੇ ਇੱਦਾਂ ਉੱਤੇ ਰੱਖਿਆ ਪਹਿਲੇ ਪੱਲੇ ਦੇ ਉੱਤੇ, ਪੂਣੀ ਸਾਈਡ 'ਤੇ ਕਰਕੇ ਉੱਤੋਂ ਦੀ ਵੀ ਫੋਲਡ ਕੀਤਾ। ਹੁਣ ਜਿਵੇਂ ਆਪਾਂ ਪਹਿਲਾ ਲੜ ਬਣਾਇਆ ਸੀਗਾ ਨਾ, ਇੱਦਾਂ ਪਹਿਲਾਂ ਸਿੰਗਲ ਪੱਲਾ ਲੈ ਕੇ ਉੱਤੋਂ ਸਾਰੇ ਵੱਟ ਉੱਤੇ ਨੂੰ ਕਰਕੇ ਤੇ ਇੱਕ ਫੋਲਡ ਕਰਕੇ ਸਿੰਗਲ ਪੱਲਾ ਬਣਾਤਾ, ਸਿੰਗਲ ਪੱਲਾ। ਹੁਣ ਇਹ ਆਪਾਂ ਦੂਜਾ ਪੱਲਾ ਬਣਾਤਾ। ਹੁਣ ਆਪਾਂ ਪਤਾ ਕੀ ਕਰਨਾ? ਪਤਾ ਨਹੀਂ ਨਾ, ਮੈਂ ਦੱਸਦਾ। ਆ ਦੇਖੋ, ਆਹ ਦੋ ਪੱਲੇ ਬਣ ਗਏ ਨਾ, ਦੋ ਜੋੜੇ। ਹੁਣ ਆਪਾਂ ਰੱਖਣਾ ਥੱਲੇ ਕੱਪੜਾ ਤਾਂ ਕਿ ਥੋੜ੍ਹੀ ਫੁਲਾਵਟ ਵਿੱਚ ਆਪਣੀ ਪੱਗ ਦੀ ਸ਼ੇਪ ਹੋਵੇ, ਨਹੀਂ ਤਾਂ ਬੈਠੀ ਬੈਠੇ ਹੀ ਸ਼ੇਪ ਆਉਂਦੀ ਆ, ਉਹ ਥੋੜ੍ਹੀ ਵਧੀਆ ਨਹੀਂ ਲੱਗਦੀ। ਬਾਕੀ ਜਿਹੜੇ ਮੇਰੇ ਵੀਰ ਨੇ ਉਹ ਕੱਪੜਾ ਰੱਖਦੇ ਨੇ ਜਾਂ ਨਹੀਂ ਰੱਖਦੇ, ਉਹਨਾਂ ਦੀ ਮਰਜ਼ੀ ਆ। ਬਾਕੀ ਮੇਰੇ ਹਿਸਾਬ ਨਾਲ ਤਾਂ ਕੱਪੜਾ ਰੱਖਿਆ ਕਰੋ, ਉਹਦੇ ਨਾਲ ਥੋੜ੍ਹੀ ਫੁਲਾਵਟ ਜਿਹੀ ਆ ਜਾਂਦੀ ਹੈ ਪੱਗ ਦੀ ਸ਼ੇਪ 'ਚ। ਹੁਣ ਮੈਂ ਤੁਹਾਨੂੰ ਦੱਸਾਂ ਤੀਜਾ ਲੜ ਕਿਵੇਂ ਲਾਉਣਾ। ਇਹ ਕਹਿੰਦੇ ਦੂਜਾ ਲੜ ਤਾਂ ਸੈੱਟ ਕਰ ਲਓ, ਫਿਰ ਤੀਜਾ ਲਾਉਂਦੇ ਹਾਂ। ਦੂਜਾ ਲੜ ਮੂੰਹ 'ਚ ਰੱਖ ਕੇ ਉੱਤੋਂ ਦੀ ਸਾਰੇ ਵੱਟ ਕੱਢ ਲੈਣੇ ਆ। ਇਹ ਇੱਦਾਂ ਵੱਟ ਸਾਰੇ ਕੱਢ ਲਏ। ਧਿਆਨ ਰੱਖਿਓ, ਜਿਵੇਂ ਆਪਾਂ ਪਹਿਲਾ ਲੜ ਲਾਇਆ ਨਾ, ਉੱਥੇ ਗੈਪ ਰੱਖਣਾ। ਗੈਪ ਆਪਾਂ ਜਿਵੇਂ ਇੱਕ ਉਂਗਲ ਦਾ ਗੈਪ ਰੱਖ ਲਓ ਜਾਂ ਦੋ ਉਂਗਲਾਂ ਦਾ, ਉਹ ਸਹੀ ਹੋਊਗਾ, ਤਾਂ ਕਿ ਨਾ ਤੁਹਾਡੀ ਪੱਗ ਦੀ ਸ਼ੇਪ ਤੇ ਲੜ ਐਂ ਪੂਰੇ ਪ੍ਰੋਪਰ ਮੋਟਾਈ ਤੇ ਲੰਬਾਈ ਚੌੜਾਈ ਸਾਰਾ ਕੁਛ ਸਹੀ ਆਊਗਾ। ਹੁਣ ਜੇ ਆਪਾਂ ਆਪਣਾ ਲਾਣਾ ਤੀਜਾ ਲੜ, ਉੱਤੋਂ ਦੀ ਪੱਗ ਦੀ ਸ਼ੇਪ ਸੈੱਟ ਕਰਕੇ ਚੰਗੀ ਤਰ੍ਹਾਂ ਪੂਣੀ ਸਾਈਡ 'ਤੇ ਕਰਕੇ। ਹੁਣ ਤੁਸੀਂ ਕਹੋਗੇ ਇਹ 'ਚ ਤਾਂ ਭਾਈ ਲੜ ਮੋਟਾ ਆ ਜਾਊਗਾ, ਹੈ ਨਾ? ਨਹੀਂ, ਆਪਾਂ ਉਹੀ ਜਿਹੜਾ ਮੈਥਡ ਯੂਜ਼ ਕਰਨਾ ਜਿਹੜਾ ਆਪਾਂ ਪਹਿਲੇ ਤੇ ਸੈਕਿੰਡ ਲੜ 'ਚ ਯੂਜ਼ ਕੀਤਾ। ਉਹੀ ਇੱਕ ਸਿੰਗਲ ਪੱਲਾ ਕੱਢ ਕੇ ਇੱਦਾਂ ਫੋਲਡ ਕੀਤਾ।
ਉਲਟ ਕੀਤਾ ਤੇ ਅੰਦਰੋਂ ਜਿਹੜੀ ਸ਼ੇਪ ਆ ਨਾ, ਉਹ ਧਿਆਨ ਨਾਲ ਕਰਿਓ ਕਿ ਵੱਟ ਨਾ ਪੈਣ। ਆਪਣੇ ਜਿਹੜਾ ਲੜ ਆ ਨਾ ਆਪਾਂ ਬਣਾਉਂਦੇ ਪਏ ਆ, ਉਹ 'ਚ ਵੱਟ ਨਾ ਪੈਣ। ਹੁਣ ਇੱਦਾਂ ਬਣਾ ਕੇ ਇਹਨੂੰ ਉੱਤੇ ਲੈ ਜਾਣਾ। ਹੁਣ ਆਪਾਂ ਤੁਹਾਨੂੰ ਨੇੜੇ ਦੀ ਦਿਖਾਨਾ। ਆਹ ਦੇਖੋ, ਆਹ ਲੜ ਪਲੇਨ ਆ ਗਿਆ ਹੈ ਨਾ, ਤੁਹਾਨੂੰ ਕੀ ਪਤਾ ਹੈ ਨਾ। ਇਹਨੂੰ ਉੱਤੇ ਵੀ ਚੱਕਣਾ। ਜੇ ਤੁਹਾਡਾ ਲੜ ਪਲੇਨ ਆ ਜਾਏ, ਇਹ ਨਾ ਸੋਚਿਓ ਕਿ ਸਾਡਾ ਲੜ ਸਹੀ ਨਹੀਂ ਆਇਆ, ਠੀਕ ਹੈ। ਇੱਦਾਂ ਹੁਣ ਆਪਾਂ ਬਾਜ ਦੀ ਮਦਦ ਨਾਲ ਲੈ ਕੇ ਇਹ ਇੱਦਾਂ ਜੋ ਆਪਣਾ ਲੜ ਸੈੱਟ ਕਰ ਲੈਣਾ। ਆਪਣਾ ਲੜ ਬਣਾ ਲਿਆ, ਇਹਨੂੰ ਉੱਤੇ ਕਰ ਦੇਣਾ ਤਾਂ ਕਿ ਕੋਈ ਵੱਟ ਨਾ ਆਵੇ। ਇੱਦਾਂ ਉਹਨੂੰ ਲੜ ਲਾ ਦੇਣਾ। ਇੱਦਾਂ ਹੁਣ ਲੜ ਲਾਤਾ। ਹੁਣ ਆਪਾਂ ਜੋ ਹੈ ਆਪਣਾ ਲੜ ਸਹੀ ਕਰਨਾ ਬਾਜ ਦੀ ਮਦਦ ਨਾਲ। ਉੱਤੇ ਸਾਰੇ ਹੈ ਨਾ ਜਿਹੜੇ, ਸਾਰੇ ਸਹੀ ਕਰ ਲਓ, ਉਹਨੇ ਲੜ ਨੇ ਜੋ ਸਾਰੇ ਸਹੀ ਕਰ ਲਓ। ਆਪਾਂ ਹੁਣ ਲੜ ਦੀ ਸਫਾਈ ਕਰ ਲਈ। ਲੜ ਦੀ ਸਫਾਈ ਕਰਕੇ ਹੁਣ ਮੈਂ ਤੁਹਾਨੂੰ ਆਪਣੇ ਲੜ ਦਿਖਾਣਾ। ਆਹ ਰਿਹਾ ਪਹਿਲਾ ਲੜ, ਆਹ ਦੂਜਾ, ਠੀਕ ਹੈ, ਆਹ ਤੀਜਾ ਲੜ ਆਪਾਂ ਕ੍ਰੀਏਟ ਕਰਦੇ ਹਾਂ ਜੀ, ਠੀਕ ਹੈ। ਹੁਣ ਆਪਾਂ ਜੋ ਹੈ, ਆਪਾਂ ਲਾਸਟ ਵੀਡੀਓ 'ਚ ਦੱਸਿਆ ਸੀ, ਆਪਾਂ ਤੀਜੇ ਲੜ ਤੱਕ ਦੱਸਿਆ ਸੀ। ਹੁਣ ਜੋ ਆਪਾਂ ਹੈ ਅੱਗੇ ਵਧਾਂਗੇ, ਤੁਹਾਨੂੰ ਮੈਂ ਪੱਗ ਸਿਖਾਣੀ ਹੈ ਨਾ, ਤਾਂ ਅੱਗੇ ਵਧੋ। ਤੇ ਹੁਣ ਆਪਾਂ ਤੀਜੇ ਲੜ ਦੇ ਜਿਹੜਾ ਲਾਇਆ ਸੀ, ਉੱਤੋਂ ਦੀ ਹੌਲੀ ਹੌਲੀ ਕਰਕੇ ਫੋਲਡ ਕਰਨਾ, ਠੀਕ ਹੈ, ਯਾਦ ਰੱਖਿਓ ਮੇਰੀ ਗੱਲ। ਤੇ ਹੁਣ ਆਪਾਂ ਲਾਉਣਾ ਆਪਣਾ ਚੌਥਾ ਲੜ। ਆਪਾਂ ਨੇ ਪੂਣੀ ਵੀ ਆਪਣੀ ਜ਼ਿਆਦਾ ਖੁੱਲੇ ਨਾ, ਧਿਆਨ ਰੱਖਿਓ, ਠੀਕ ਹੈ। ਇੱਦਾਂ ਲੜ ਸੈੱਟ ਕਰਕੇ ਸਾਰੇ ਵੱਟ ਉੱਤੇ ਨੂੰ ਕਰਕੇ ਇੱਕ, ਜਿਵੇਂ ਮੈਂ ਤੁਹਾਨੂੰ ਪਿਛਲੇ ਪਾਰਟ 'ਚ ਦੱਸਿਆ ਸੀ ਕਿ ਆਪਾਂ ਹੌਲੀ ਹੌਲੀ ਲਾਉਣਾ ਲੜ ਤੇ ਇੱਦਾਂ ਕ੍ਰੀਏਟ ਕਰਨੇ ਆ। ਤੇ ਇਹ ਆਪਾਂ ਦੂਜਾ ਲੜ ਬਣਾਤਾ, ਠੀਕ ਹੈ। ਇੱਦਾਂ ਜੋ ਹੈ ਆਪਾਂ ਦੋ ਲੜ ਬਣਾਤੇ ਨਾ ਇੱਦਾਂ। ਹੁਣ ਇਹ ਦੋ ਲੜ ਨੂੰ ਆਪਾਂ ਲੈ ਜਾਣਾ ਉੱਤੇ ਨੂੰ। ਪਹਿਲੇ ਉੱਤੋਂ ਇੱਕ ਫੋਲਡ ਕਰ ਲਿਓ ਤਾਂ ਕਿ ਨਾ ਆਪਣਾ ਜੋ ਦੋ ਲੜ ਖੁੱਲਣ ਨਾ। ਹੁਣ ਆਪਾਂ ਜੋ ਹੈ ਆਪਣਾ ਦੂਜਾ ਲੜ ਬਣਾ, ਚੌਥਾ ਲੜ ਬਣਾ ਰਹੇ ਹਾਂ, ਸੋਰੀ। ਇੱਦਾਂ ਆਪਾਂ ਪਹਿਲੇ ਸਾਰੇ ਵੱਟ ਉੱਤੇ ਕਰ ਲੈਣੇ ਆ। ਫਿਰ ਇਹਨੂੰ ਆ ਚੱਕ ਕੇ ਚੱਕਾ ਪਰਾਂਠਾ ਲਾ ਤਾ ਆਪਣਾ ਚੌਥਾ ਲੜ ਮਿੱਤਰੋ। ਇਹ ਪੱਲੇ ਨੂੰ ਥੱਲੇ ਕਰਕੇ ਹੁਣ ਆਪਾਂ ਬਾਜ ਦੀ ਮਦਦ ਲੈਣੀ। ਉਹ ਬਾਜ ਕਿੱਥੇ ਗਿਆ? ਲੱਭ ਗਿਆ। ਇਹ ਬਾਜ ਦੀ ਮਦਦ ਲਿੱਤੀ ਆ ਬਾਜ। ਆਹ ਵੇਖੋ ਮੁੰਡਾ ਬਾਜ। ਹਾਂ, ਸਾਰਾ ਟੱਬਰ ਹੀ ਪੈ ਗਿਆ ਓਏ। ਮੈਂ ਤੁਹਾਨੂੰ ਦੱਸ ਰਿਹਾ ਸੀ ਕਿਵੇਂ ਲਾਣਾ ਆਪਣਾ ਚੌਥਾ ਲੜ। ਆਪਾਂ ਚੌਥਾ ਲੜ ਤਾਂ ਲਾ ਲਿਆ, ਜਿਵੇਂ ਤੁਸੀਂ ਲਾ ਲਓਗੇ, ਹੈ ਨਾ। ਆਪਾਂ ਉੱਤੋਂ ਦੀ ਸਫਾਈ ਤਾਂ ਕਰਨੀ ਭੁੱਲ ਗਏ ਭਾਈ, ਸਫਾਈ ਤਾਂ ਕਰਨੀ ਆ। ਉੱਤੋਂ ਦੀ ਮੈਂ ਫੋਲਡ ਕਰਨਾ ਹੌਲੀ ਹੌਲੀ ਆਰਾਮ ਨਾਲ, ਤਾਂ ਕਿ ਸ਼ੇਪ ਵੀ ਆਉਣੀ ਪੱਗ ਦੀ ਆ ਵਧੀਆ ਹੋਵੇ। ਬੰਦਾ ਕਹੇ ਵੀ ਪੱਗ ਕਿੱਥੋਂ ਬਣਾਈ ਭਾਜੀ, ਤਾਂ ਬੰਦਾ ਹੀ ਕਹੂਗਾ, ਆਪਾਂ ਤਾਂ ਆਪਣੇ ਆਪ ਬੰਨ੍ਹੀ ਆ, ਹੈ ਨਾ। ਇਹ ਆਪਾਂ ਜੋ ਹੈ ਹੁਣ ਦੋ ਜੋੜੇ ਬਣਾ ਲਏ, ਠੀਕ ਆ, ਦੋ ਜੋੜੇ ਬਣਾ ਲਏ ਚੌਥੇ ਲੜ ਤੇ। ਐ ਪੂਰੀ ਪਿੱਛੋਂ ਪ੍ਰੋਪਰ ਸਫਾਈ ਨਾਲ ਬੰਨ੍ਹਣੀ ਆ, ਕਾਹਲੀ ਨਾ ਕਰਿਆ ਕਰੋ ਬਸ। ਕਾਹਲੀ ਨਾ ਤਾਂ ਕੰਮ ਖਰਾਬ ਕਰ ਦਿੰਦੀ ਹੈ।
ਹੁਣ ਆਪਾਂ ਜੋ ਹੈ ਆਖਰੀ ਲੜ ਲਾਣਾ, ਉਹੀ ਤੁਹਾਨੂੰ ਦੱਸ ਦਿੰਦਾ ਕਿਵੇਂ ਲਾਉਣਾ ਹੈ। ਪਹਿਲੇ ਆਪਣਾ ਜੋ ਲੜਾਂ ਦਾ ਨਾ ਪੂਰਾ ਗੈਪ ਸਹੀ ਕਰ ਲੈਣਾ। ਹੁਣ ਆਪਾਂ ਜੋ ਲਾਣਾ ਆਖਰੀ ਲੜ, ਆਖਰੀ ਲੜ 'ਚ ਕੋਈ ਦੋ ਪੱਲੇ ਨਹੀਂ ਬਣਾਉਣ ਦੀ ਜ਼ਰੂਰਤ। ਆਖਰੀ ਲੜ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਕਿ ਵੱਟ ਨਾ ਬਣਾਇਆ ਕਰੋ, ਸਿੰਗਲ ਹੀ ਲੜ ਲਾਇਆ ਕਰੋ। ਹੁਣ ਆਪਾਂ ਜੋ ਹੈ ਇੱਦਾਂ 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 ਲੜ ਲਾਇਆ ਪਹਿਲੇ, ਠੀਕ ਆ, ਲੜ ਲਾ ਲਿਆ ਤੇ ਇੱਥੋਂ ਫੜ ਲੈਣਾ, ਫੜ ਲਿਆ। ਹੁਣ ਆਪਾਂ ਲੈਣਾ ਕੱਪੜਾ, ਸੈਕਿੰਡ ਲਾਸਟ ਲੜ ਤੇ ਸੈਕਿੰਡ ਲੜ 'ਚ ਆਪਾਂ ਕੱਪੜਾ ਰੱਖਣਾ, ਠੀਕ ਹੈ। ਇੱਦਾਂ ਆਰਾਮ ਆਰਾਮ ਨਾਲ ਪਿੱਛੇ ਕੱਪੜਾ ਲੈ ਕੇ ਜਾਓ, ਫਿਰ ਐਂ ਉੱਤੇ ਕਰਕੇ ਆਪਾਂ ਜੋ ਹੈ ਆਪਣਾ ਲੜ ਲਾ ਦੇਣਾ। ਇੱਦਾਂ ਹੁਣ ਥੱਲੇ ਨੂੰ ਖਿੱਚਿਆ ਲੜ। ਜੇ ਆਪਣੇ ਜਿਵੇਂ ਦੋ ਲੜ ਬਣਦੇ ਨੇ ਬਣਾ ਲਓ ਨੇ, ਨਹੀਂ ਤੇ ਕੋਸ਼ਿਸ਼ ਕਰਨ ਦੀ ਜ਼ਰੂਰਤ ਨਹੀਂ ਹੈਗੀ, ਆਪਣਾ ਇੱਕ ਹੀ ਲੜ ਉਹ ਵਧੀਆ ਲੱਗੂਗਾ। ਇਹ ਆਪਾਂ ਲਾਤਾ ਆਪਣਾ ਸੈਕਿੰਡ ਲਾਸਟ ਲੜ। ਸੈਕਿੰਡ ਲਾਸਟ ਲੜ ਲਾ ਕੇ ਆਹ ਦੇਖੋ, ਹੁਣ ਮੇਰੇ ਇੱਥੇ ਦੋ ਜਿਵੇਂ ਜੋੜੇ ਹੈ, ਜੋੜੀਆਂ ਉਹ ਕ੍ਰੀਏਟ ਹੋ ਰਹੀਆਂ ਤੇ ਆਪਾਂ ਬਣਾ ਸਕਦੇ ਹਾਂ। ਮੈਂ ਵੀ ਬਣਾ ਹੀ ਦਿੱਤੀ ਬਾਜ ਦੀ ਮਦਦ ਨਾਲ ਲੈ ਕੇ। ਇੱਦਾਂ ਆਪਾਂ ਦੋ ਜੋੜੇ ਸੈਕਿੰਡ ਲਾਸਟ ਲੜ 'ਚ ਵੀ ਬਣਾਈ ਦਿੰਦੇ ਹਾਂ, ਠੀਕ ਹੈ। ਇੱਥੇ ਆਪਣਾ ਸੈਕਿੰਡ ਲਾਸਟ ਲੜ ਆ ਜਾਊਗਾ। ਹੁਣ ਆਪਾਂ ਪੱਗ ਦੀ ਸ਼ੇਪ ਸੈੱਟ ਕਰਨੀ ਹੈ ਤੇ ਬਾਜ ਦੀ ਮਦਦ ਨਾਲ, ਠੀਕ ਹੈ, ਸਮਝ ਆ ਗਈ। ਹੁਣ ਆਪਾਂ ਦੀ ਪੱਗ ਐ ਨੂੰ ਜਾ ਰਹੀ, ਐ ਨੂੰ ਜਾਣੀ ਚਾਹੀਦੀ, ਠੀਕ। ਲੜ ਚੈੱਕ ਕਰ ਲਓ ਪੂਰਾ ਜਾਂ ਨਹੀਂ, ਠੀਕ ਹੈ। ਬਾਅਦ ਮੈਨੂੰ ਨਾ ਕਿਹਾ ਕਮੈਂਟਾਂ 'ਚ। ਹਾਂ, ਇਹ ਇੱਦਾਂ ਆਪਣੇ ਬਾਜ ਦੀ ਮਦਦ ਨਾਲ ਲੈ ਕੇ ਇਹਨੂੰ ਥੱਲੇ ਨੂੰ ਖਿੱਚ ਲੈਣਾ। ਫਿਰ ਆਪਾਂ ਜੋ ਹੈ ਆਪਣੀ ਲੜ ਦੀ ਸਫਾਈ ਕਰਨੀ।
ਹੁਣ ਆਪਾਂ ਬਾਜ ਦੀ ਮਦਦ ਨਾਲ ਸਾਰੇ ਲੜ ਸੈੱਟ ਕਰਨੇ ਆ। ਆਹ ਜਿਵੇਂ ਮੋਟਾ ਜ਼ਿਆਦਾ ਆ ਵੀ ਥੋੜ੍ਹਾ ਕਰਨਾ, ਇਹਨੂੰ ਲੜ ਮੋਟੇ ਆ ਨਾ, ਇਹਨਾਂ ਨੂੰ ਸੈੱਟ ਕਰ ਲਓ। ਜਿੰਨਾ ਜ਼ਿਆਦਾ ਫੁਲਾਵਟ ਆ ਉਹ ਵੀ ਸੈੱਟ ਕਰ ਲਓ। ਬਾਕੀ ਆਪਣੇ ਸਾਰੇ ਲੜ ਵਧੀਆ ਨੇ, ਠੀਕ ਹੈ। ਹੁਣ ਆਪਣੀ ਪੱਗ ਕੰਪਲੀਟ ਹੋ ਗਈ, ਪਰ ਆਪਾਂ ਇਹ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕਿਸ ਟਾਈਪ ਦਾ ਲੜ ਲਾਉਣਾ, ਠੀਕ ਹੈ। ਹੁਣ ਆਪਾਂ ਸੈਂਟਰ ਦੇਖ ਕੇ ਉੱਤੋਂ ਥੱਲੇ ਨੂੰ ਇੱਕ ਮਿੰਟ ਇੱਦਾਂ ਹੀ ਲਾ ਕੇ ਰੱਖੋ। ਹੁਣ ਆਪਾਂ ਜੋ ਹੈ ਆਪਣੀ ਪਿੱਛੋਂ ਦੀ ਸਿਰ ਢੱਕਣਾ, ਸਿਰ ਢੱਕ ਕੇ ਮੈਂ ਤੁਹਾਨੂੰ ਆਪਣੀ ਕਲਗੀ ਲੜ ਲਾਉਣਾ, ਠੀਕ ਹੈ। ਪਹਿਲੇ ਸਿਰ ਢੱਕ ਲਿਆ। ਹੁਣ ਆਪਾਂ ਜੋ ਹੈ ਆਪਣਾ ਸਿਰ ਢੱਕ ਲਿਆ ਹੈ। ਕਿਰਪਿਆ ਆਪਣੀ ਵੀਡੀਓ ਤੇ ਧਿਆਨ ਦਿਓ, ਠੀਕ ਹੈ, ਸਮਝ ਆ ਗਈ? ਹੁਣ ਆਪਾਂ ਪਿੰਨ ਤਾਂ ਲਾ ਲਈ ਸੀ, ਉਹ ਤਾਂ ਫਿਰ ਟਿਕਾਣ ਨੂੰ ਸੀਗੀ, ਠੀਕ ਹੈ, ਲੜ ਟਿਕਾਣ ਨੂੰ ਸੀ। ਹੁਣ ਆਪਾਂ ਆਪਣੀ ਪੂਰੀ ਨੋਕ ਦੇਖ ਕੇ ਇਹ ਇੱਥੇ ਪਿੰਨ ਲਾ ਦੇਣੀ ਆ। ਉਹ ਲੱਗਦੀ ਨਹੀਂ, ਉਹ ਲੱਗ ਗਈ। ਪਿੰਨ ਲਾਤੀ, ਜਦ ਪਿੰਨ ਲਾਤੀ। ਹੁਣ ਤੁਹਾਨੂੰ ਮੈਂ ਦੱਸਦਾ ਆਪਣਾ ਲੜ ਕਿਵੇਂ ਲਾਣਾ, ਠੀਕ ਹੈ, ਕਲਗੀ ਲੜ ਕਿਵੇਂ ਲਾਣਾ।
ਇਹ ਆਪਣਾ ਲੜ ਖੋਲ੍ਹਿਆ, ਲੜ ਖੋਲ੍ਹਤਾ ਨਾ। ਇਹ ਹੁਣ ਆਪਾਂ ਥੱਲੋਂ ਦੀ ਪੱਲਾ ਚੱਕਿਆ, ਇਹ ਇੱਥੋਂ ਦੀ ਕੀਤਾ ਫੋਲਡ। ਪਹਿਲੇ ਥੱਲੋਂ ਦੀ ਫੋਲਡ ਕੀਤਾ। ਹੁਣ ਇੱਥੋਂ ਦੀ ਪੱਲਾ ਖਿੱਚ ਕੇ, ਹਾਂ ਖਿੱਚ ਕੇ, ਆਹ।
ਹੁਣ ਏਦਾਂ ਪੱਲਾ ਸਾਰਾ ਖੋਲ੍ਹ ਲੈਣਾ। ਹੁਣ ਆਪਾਂ ਜਿਨ੍ਹਾਂ ਦਾ ਲੜ ਵੱਡਾ ਆ ਜਾਂਦਾ, ਉਹ ਆਪਣਾ ਲੜ ਗਿੱਲਾ ਕਰਕੇ ਸਪਰੇ ਮਾਰ ਲਓ। ਓਏ, ਮੇਰਾ ਸ਼ੀਸ਼ਾ ਹੀ ਗੰਦਾ ਹੋ ਗਿਆ।
2 ਮਿੰਟ।
ਸ਼ੀਸ਼ਾ ਸਾਫ਼ ਕਰਕੇ ਇਹ ਆਪਣਾ ਬਾਜ ਦੇ, ਨਵੀਂ ਬਾਜ ਦੇ ਮਦਦ ਨਾਲ ਸੋਹਣਾ ਲੱਗਦਾ ਨਾ ਬਾਜ ਇਹ, ਮੈਂ ਥੋੜੀ। ਐ ਪੂਰਾ ਪਲੇਨ ਕਰ ਲੈਣਾ ਆਪਣਾ ਲੜ। ਕਲਗੀ ਲੜ ਹੀ ਨਹੀਂ ਲੱਗਦਾ ਪਿਆ ਓਏ, ਲੱਗ ਜੂਗਾ।
ਹੁਣ ਆਪਾਂ ਕੀ ਕਰਨਾ?
ਇਹ ਐਕਸ ਬਣਾ ਕੇ ਪਿੰਨ ਬਾਹਰ ਨੂੰ ਕੱਢ ਕੇ ਐ ਪੱਗ ਮੁੰਡੇ ਦੀ ਸੋਹਣੀ। ਹਾਏ, ਕਲਗੀ ਲੜ ਨੂੰ ਟਕਾ ਕੇ ਲਾ ਦੋ ਨੀ ਆਪਣਾ ਕਲਗੀ ਲੜ ਮੁੰਡੇ ਹੋ ਸੋਹਣਿਓ। ਪੱਗ ਕਿੱਦਾਂ ਲੱਗੀ, ਕਮੈਂਟ 'ਚ ਦੱਸਿਓ। ਲਾਈਕ, ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ
ਮੈਨੂੰ ਅੱਗੇ ਵਧਾਓ। ਹੁਣ ਆਪਾਂ ਆਪਣੀ ਫਿਰ ਤੋਂ ਵੀਡੀਓ ਤੇ ਵਾਪਸ ਆ ਜਾਈਏ।
ਹੁਣ ਆਪਾਂ 50 ਦੀ ਜਿਹੜੀ ਹੈ ਸਾਈਜ਼, ਉਹ ਵੀ ਸੈੱਟ ਕਰਨਾ।
ਹੋਰ ਬੰਦਾ ਕਵੇ 50 ਥੋੜੀ ਆ, ਇਹ 100 ਬੰਨ੍ਹੀ ਹੈ। 100 ਹੈ, 100 ਬੰਨ੍ਹੀ ਹੈ ਵੀਰੇ।
ਇੱਕ ਪਿੰਨ ਇੱਥੇ ਲਾ ਕੇ ਇਹ ਲਾਤੀ।
ਆਪਣੀ ਪੱਗ ਕੰਪਲੀਟ ਹੋ ਕੇ ਹੁਣ ਆਪਾਂ ਤੁਹਾਨੂੰ ਪਿੱਛੇ ਬੈਕ ਸਾਈਡ ਦੀ ਸ਼ੇਪ ਦਿਖਾਵਾਂਗੇ ਤੇ ਆਖਰੀ ਲੜ ਕਿਵੇਂ ਟੁੰਗਣਾ ਹੈ, ਟੁੰਗਣਾ ਤੇ ਉਸ ਨੂੰ ਕਿਵੇਂ ਸੈੱਟ ਕਰਨਾ ਹੈ, ਉਹ ਵੀ ਦਿਖਾਵਾਂਗੇ। ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ, ਠੀਕ ਆ। ਆਹ ਦੇਖੋ, ਹੁਣ ਜੋ ਆਪਾਂ ਆਹ ਪੂਰਾ ਲੜ ਸੈੱਟ ਕੀਤਾ ਹੈ ਨਾ, ਇਹਨੂੰ ਇਹ ਬਾਲ ਦੀ ਮਦਦ ਨਾਲ ਸਾਰੇ ਵੱਟ ਕੱਢ ਲੈਣੇ, ਜਿਵੇਂ ਆਪਾਂ ਆਪਣੀ ਸ਼ਰਟ ਦੇ ਕੱਢਦੇ ਹਾਂ। ਹੁਣ ਆਪਾਂ ਆਪਣਾ ਲੜ ਕਿਵੇਂ ਟੁੰਗਣਾ ਹੈ, ਟੁੰਗਣਾ, ਟੁੰਗ ਲੁੰਗ ਲੁੰਗ, ਇਹ ਟੁੰਗ ਕੇ ਇੱਦਾਂ ਦੀ ਫੋਲਡ ਕਰ ਲੈਣਾ, ਇੱਦਾਂ। ਇੱਧਰ ਵੀ ਫੋਲਡ ਕੀਤਾ, ਚੌੜਾਈ 'ਚ ਲੈ ਕੇ ਇੱਥੇ ਹੀ ਆਪਣੀ ਪੱਗ ਕੰਪਲੀਟ ਹੁੰਦੀ ਹੈ। ਤੇ ਤੁਹਾਨੂੰ ਹੁਣ ਆਪਣੇ ਲੜ ਦਿਖਾਵਾਂ। ਇਹ ਚੈੱਕ ਕਰੋ, ਪੱਗ ਸੋਹਣੀ ਬੰਨ੍ਹੀ ਆ ਨਾ ਮੁੰਡੇ ਨੇ, ਸੋਹਣੀ ਆ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।